ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਆਜੋ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਆਪਾਂ ਘਰੇ ਹੀ ਹਾਂ, ਘਰੋਂ ਕੁਛ ਕਰਾਂਗੇ ਗੱਲਾਂ ਬਾਤਾਂ। ਆਜੋ ਜੀ।
ਅੱਜ ਗੱਲਾਂ ਮਾਰਾਂਗੇ।
ਹਾਂਜੀ, ਗੱਲਾਂ ਮਾਰਾਂਗੇ ਜੀ ਅੱਜ। ਚਲੋ ਜੀ, ਗੱਲਬਾਤ ਕਰਾਂਗੇ ਜੀ ਜਿਹੜੇ ਸਵੇਰੇ ਆਪਾਂ ਦੇਖੀ ਸੀਗੀ ਵੀਡੀਓ, ਦਸਤਾਰ ਸਜਾਈ ਹੋਈ ਸੀਗੀ ਇੱਕ ਬੰਦੇ ਦੇ ਤੇ ਉਹਦੇ ਹੱਥ ਵਿੱਚ, ਹਾਂਜੀ, ਤੇ ਪੁਲਿਸ ਨੇ ਗੋਲੀਆਂ ਚਲਾਈਆਂ ਸੀ।
ਮਸ਼ੈਟੀ ਸੀਗੀ। ਹਾਂ। ਹੂੰ ਆਮ ਯਾਨੀ ਕਿ ਥੋੜਾ ਮਤਲਬ ਇਹ ਸ਼ੱਕੀ ਜਿਹੜਾ ਲੱਗਦਾ, ਤੇ ਲੋਕੀ ਇਸ ਗੱਲ ਤੇ ਗੱਲ ਕਰ ਰਹੇ ਨੇ ਕਿ ਪੁਲਿਸ ਨੂੰ ਇਹ ਗੋਲੀਆਂ ਚਲਾਉਣੀਆਂ ਚਾਹੀਦੀਆਂ ਸੀਗੀਆਂ ਜਾਂ ਲੱਤਾਂ ਬਾਹਾਂ 'ਚ ਕਿਤੇ ਹੋਰ ਮਾਰ ਦਿੰਦੇ, ਮਤਲਬ ਉਹਨੂੰ ਨਾ ਮਾਰਦੇ।
ਹਾਂਜੀ।
ਆਮ ਉਹ ਤਾਂ ਜ- ਗੱਲਾਂ ਠੀਕ ਨੇ, ਪਰ ਮੈਨੂੰ ਲੱਗਦਾ ਹੋਰ ਜ਼ਰੂਰੀ ਆ ਕਿ ਇਹ ਟਾਈਮਿੰਗ ਦੀ ਗੱਲ ਆ।
ਹਾਂਜੀ।
ਟਾਈਮਿੰਗ ਦੇ ਯਾਨੀ ਕਿ ਹੁਣ ਟਰੱਕ ਦਾ ਇਨਸੀਡੈਂਟ ਹੋ ਕੇ ਹਟਿਆ, ਜਿਹੜਾ ਭਾਈ ਅਹ, ਹਰਜਿੰਦਰ ਸਿੰਘ ਜਿਨ ਜਿਹਨੇ ਤਿੰਨ ਤਿੰਨ ਪੂਰੇ ਹੋ ਗਏ ਹੈ ਫੈਮ ਉੱਥੇ ਵੈਨ 'ਚ।
ਹਾਂਜੀ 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 ਹਾਂਜੀ।
ਹੁਣੇ ਹੀ ਹਜੇ ਹਫ਼ਤਾ ਵੀ ਨਹੀਂ, ਦੋ ਹਫ਼ਤੇ ਵੀ ਨਹੀਂ ਪਏ, ਆਹ ਕੇਸ ਮੂਹਰੇ ਆ ਗਿਆ।
ਹਮ।
ਸਕਾ ਜਿਹੜਾ ਗੋਰੇ ਨੇ ਸਕੂਲ 'ਚ ਬੱਚਿਆਂ ਤੇ ਗੋਲੀਆਂ ਚਲਾ ਕੇ ਜੋ ਕਾਂਡ ਕੀਤਾ ਚਰਚ ਵਿੱਚ, ਉਹਨੂੰ ਪਿੱਛੇ ਕਰਤਾ।
ਉਹ ਨਹੀਂ ਦੇਖ ਲਓ ਕੋਈ ਦੇਖਦਾ ਨਾ ਤੇ।
ਇਹ ਸਕਾ ਉਹਦੇ ਮੂਹਰੇ ਉੱਪਰ ਦੀ ਲਿਆਂਦੀ ਗਈ। ਇੱਕ ਬਿਲਟ ਅਪ ਹੋ ਰਹੀ ਹੈ ਮੂਵਮੈਂਟ ਬਾਹਰਲਿਆਂ ਦੇ, ਇਮੀਗ੍ਰੈਂਟ ਤੇ, ਅਮ, ਖਾਸ ਕਰਕੇ ਨਾਰਥ ਅਮਰੀਕਾ ਵਿੱਚ ਬਰਾਊਨ ਲੋਕਾਂ ਦੇ ਖਿਲਾਫ। ਬਰਾਊਨ ਆਪਾਂ ਹੋ ਗਏ ਜਿਵੇਂ, ਖਾਸ ਕਰਕੇ ਇੰਡੀਅਨ, ਤੇ ਉਹਨਾਂ ਵਿੱਚੋਂ ਪੰਜਾਬੀ, ਪੰਜਾਬੀਆਂ ਚੋਂ ਸਿੱਖਾਂ ਤੇ ਜ਼ਿਆਦਾ ਨਿਗਾਹ ਰੱਖੀ ਜਾ ਰਹੀ ਹੈ। ਇਹ ਦੇਖ ਲਿਓ, ਇਹ ਕੇਸ ਅੱਗੇ ਵੀ ਹੁੰਦੇ, ਮਾੜੇ ਮੋਟੇ ਹੁੰਦੇ ਹੋਣਗੇ, ਪਰ ਹੁਣ ਜ਼ਿਆਦਾ ਹਾਈਲਾਈਟ ਤੁਹਾਨੂੰ ਕੀਤਾ ਜਾਣਾ, ਜ਼ਿਆਦਾ ਤੁਹਾਨੂੰ ਮੂਹਰੇ ਲਿਆਂਦਾ ਜਾਣਾ, ਕਿਉਂਕਿ ਇਹ ਪਿੱਛੋਂ ਬਿਲਡ ਅਪ ਕਰ ਰਹੇ ਨੇ ਇੱਕ ਮੂਵਮੈਂਟ ਚਿਰ ਤੋਂ ਲੱਗ ਸ਼ੁਰੂ ਹੋਈ ਹੋਈ ਆ। ਇਕੱਤੀ ਤਰੀਕ ਨੂੰ ਕਹਿੰਦੇ ਨੇ ਆਸਟ੍ਰੇਲੀਆ 'ਚ ਇਹਨਾਂ ਨੇ ਕਰਨਾ, ਹੁਣ ਅੱਜ ਤੀਹ ਆ, ਉੱਥੇ ਸ਼ਾਇਦ ਇਕੱਤੀ ਆਲਰੇਡੀ ਹੋ ਚੁੱਕੀ ਆ।
ਹਾਂਜੀ ਹਾਂਜੀ। ਸੁਣਿਆ ਹਾਂਜੀ।
ਸੋ ਉੱਥੇ ਦੀ ਆਪਾਂ ਨਿਊਜ਼ ਦੇਖਾਂਗੇ ਕੀ ਹੁੰਦਾ, ਕਿੰਨਾ ਕੁ ਮਾੜਾ ਹਾਲ ਆ, ਕਹਿੰਦੇ ਨੇ ਕਿੰਨਾ ਕੁ ਇਹ ਵੱਧ ਗਏ ਨੇ। ਸੋ ਇੰਗਲੈਂਡ 'ਚ ਵੀ ਹੋ ਰਿਹਾ, ਇੰਗਲੈਂਡ 'ਚ ਵੀ ਬਹੁਤ।
ਹਾਂਜੀ।
ਹਾਂਜੀ, ਕਾਕਾ ਹਾਕਾ ਮਾਰਨ ਲੱਗ ਗਿਆ ਸੀ।
ਹਾਂਜੀ, ਅਕਾਲ ਸਿੰਘ ਆਵਾਜ਼ਾਂ ਮਾਰੀ ਜਾਂਦਾ ਸੀ ਵਿੱਚ ਦੀ ਤੇ। ਚਲੋ ਹਾਂਜੀ।
ਤੇ ਹਾਂਜੀ, ਆਪਾਂ ਗੱਲ ਕਰਦੇ ਸੀਗੇ ਉਹ ਮਤਲਬ ਇੰਗਲੈਂਡ 'ਚ ਵੀ ਕਾਫੀ ਹੁਣ ਵੱਧ ਰਿਹਾ, ਮਤਲਬ ਉਹ ਝੰਡੇ ਝੁੰਡੇ ਆਪਦੇ ਪੇਂਟ ਕਰ ਰਹੇ ਆ, ਉਹ ਕਹਿ ਰਹੇ ਆ ਵਾਈਟ ਵਾਈਟ ਨੂੰ ਪ੍ਰੋਟੈਕਟ ਕਰੋ। ਤੇ ਇਹ ਮੈਨੂੰ ਲੱਗਦਾ ਇਹ ਸਰਕਾਰਾਂ ਦੀ ਬਹੁਤ ਵੱਡੀ ਖੇਡ ਆ। ਸੋ ਇਹ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਪਾੜੋ ਤੇ ਰਾਜ ਕਰੋ, ਹਾਂ, ਇਹ ਡਿਵਾਈਡ ਐਂਡ ਰੂਲ।
ਹਾਂਜੀ।
ਮਤਲਬ ਹੁਣ ਇਹਨਾਂ ਨੇ ਇਮੀਗ੍ਰੇਸ਼ਨ ਦੀ ਆਬਾਦੀ ਵੀ, ਇਮੀਗ੍ਰੈਂਟ ਦੀ ਵੀ ਵਧਾਤੀ ਆ। ਤੇ ਮੋਸਟਲੀ ਮੈਂ ਦੇਖਿਆ ਕਿ ਜਿਹੜੇ ਸੱਤਰ ਟੂ ਤੀਹ ਰੇਸ਼ੀਓ ਆ, ਸੱਤਰ ਪਰਸੈਂਟ ਟੂ ਤੀਹ ਪਰਸੈਂਟ ਰੇਸ਼ੀਓ, ਇਹ ਬਹੁਤ ਮੁਲਕਾਂ 'ਚ ਹੈਗਾ, ਆਸਟ੍ਰੇਲੀਆ 'ਚ ਵੀ ਆ, ਅਮਰੀਕਾ 'ਚ ਵੀ ਆ, ਹਾਂ, ਕੈਨੇਡਾ 'ਚ ਵੀ ਆ, ਇੰਗਲੈਂਡ 'ਚ ਵੀ ਆ। ਮੈਨੂੰ ਲੱਗਦਾ ਐਸਟੀਮੇਟ ਇੰਨਾ ਕੁ ਆ, ਮਤਲਬ ਉਹਨਾਂ ਨੇ ਸੱਤਰ ਪਰਸੈਂਟ ਜਾਂ ਪੈਂਹਠ ਪਰਸੈਂਟ ਗੋਰਿਆਂ ਦੀ ਆਬਾਦੀ ਹੈਗੀ ਆ। ਹੁਣ ਮਤਲਬ ਉਹ ਵੱਧ ਗਏ ਨੇ, ਪਹਿਲਾਂ ਤਾਂ ਬੈਲੈਂਸ ਨਹੀਂ ਸੀ ਇੰਨਾ ਨਾ, ਪਹਿਲਾਂ ਤਾਂ ਗੋਰੇ ਬਹੁਤ ਜ਼ਿਆਦਾ ਸੀਗੇ ਤੇ ਜੇ ਉਹਨਾਂ ਨੇ ਕੁਝ ਕਰਨਾ ਸੀ ਕਰ ਦਿੰਦੇ।
ਹਾਂਜੀ।
ਹੁਣ ਉਹਨਾਂ ਨੇ ਥੋੜੀ ਪੋਪੂਲੇਸ਼ਨ ਇੱਧਰ ਵੀ ਚੱਕਤੀ, ਉੱਧਰ ਘਟਾਤੀ, ਮਤਲਬ ਥੋੜਾ ਹੁਣ ਹੁਣ ਮਜ਼ਾ ਆਊਗਾ ਉਹਨਾਂ ਨੂੰ ਸਰਕਾਰਾਂ ਨੂੰ ਲੜਾਉਣ ਦਾ।
ਹੂੰ ਹੂੰ
ਸੋ ਇਹ ਸਰਕਾਰਾਂ ਦੀ ਖੇਡ ਹੈ ਕਿ ਮੈਂ ਮੈਂ ਤਾਂ ਇਹੀ ਸਮਝਦਾ, ਕਿਉਂਕਿ ਨਾ ਉਹ ਗੋਰਿਆਂ ਦਾ ਬਾਹਲਾ ਸੋਚਦੇ ਆ, ਨਾ ਉਹ ਆਪਣਾ ਦਾ ਕੀ ਸੋਚਣਾ ਉਹਨਾਂ ਨੇ, ਹੈ ਤਾਂ ਨਹੀਂ। ਸੋ ਇਹ ਜਿਹੜੇ ਉਹ ਸਰਕਾਰਾਂ ਦੇ ਨਿਕੰਮੇ ਕੰਮ ਆ ਜਾਂ ਜੋ ਗਲੋਬਲ ਇਕਨੋਮੀ ਥੱਲੇ ਜਾ ਰਹੀ ਆ, ਲੋਕਾਂ ਦੇ ਫੂਡ ਖਾਣੇ ਦੇ ਪ੍ਰਾਈਸਸ ਵੱਧ ਰਹੇ ਆ, ਘਰਾਂ ਦੇ ਵੱਧ ਰਹੇ ਆ, ਕਿਉਂਕਿ ਉੱਪਰੋਂ ਜਿਹੜੇ ਗਲੋ ਗਲੋਬਲਿਸਟ ਆ, ਜਿਹੜੇ ਅਮੀਰ ਲੋਕ ਨੇ ਸਭ ਤੋਂ ਉੱਪਰ ਜਿਹੜੀਆਂ ਕਾਰਪੋਰੇਸ਼ਨ ਆ, ਉਹ ਖਿੱਚੀ ਜਾਂਦੇ ਆ ਪੈਸਾ, ਪਰ ਉਹ ਚਾਹੁੰਦੇ ਥੱਲੇ ਵਾਲੇ ਇੱਕ ਦੂਜੇ ਨਾਲ ਲੜੀ ਜਾਣ। ਹੁਣ ਇਦਾਂ ਦੀ ਤਾਂ ਕੋਈ ਪਹਿਲਾਂ ਹੁੰਦੀ ਸੀ ਜਦੋਂ ਬਹੁਤ ਘੱਟ ਹੁੰਦੇ ਸੀਗੇ ਇਮੀਗ੍ਰੈਂਟ ਜਾਂ ਗੋਰੇ ਜ਼ਿਆਦਾ ਸੀ, ਉਦੋਂ ਤਾਂ ਥੁੱਕ ਥੁੱਕ ਵੀ ਦਿੰਦੇ ਸੀ, ਕਹਿੰਦੇ ਅੱਗਾਂ ਵੀ ਲਾਈਆਂ।
ਹਾਂਜੀ, ਕਾਫੀ ਸੀਗਾ ਪਹਿਲਾਂ ਤਾਂ ਕਾਫੀ ਸੀਗਾ ਹਾਂਜੀ।
ਹੂੰ ਫਿਲਮਾਂ 'ਚ ਆਪਾਂ ਦੇਖਦੇ ਹਾਂ, ਇੱਥੇ ਵੀ ਬਹੁਤ ਧੱਕਾ ਕਰਦੇ ਸੀਗੇ।
ਜਦੋਂ ਪਹਿਲਾਂ ਪਹਿਲਾਂ ਆਪਣੇ ਪੰਜਾਬੀ ਆਏ ਆ ਇੰਡੀਆ ਤੋਂ ਤਾਂ ਉਦੋਂ ਕਾਫੀ ਕੁਛ ਹੁੰਦਾ ਸੀ, ਬਹੁਤ ਸੀਗਾ।
ਹਾਂ, ਬਹੁਤ ਕਰਦੇ ਸੀਗੇ। ਚੱਲ ਹੁਣ ਪਿੱਛੇ ਰੇ ਠੀਕ ਹੋ ਗਿਆ ਸੀ ਕੰਮ, ਆਪਾਂ ਇੰਨਾ ਕਦੀ ਸੁਣਿਆ ਹੀ ਨਹੀਂ ਸੀਗਾ, ਇਹ ਐਂ ਡਰ ਜਿਹਾ ਰਹਿਣਾ ਸੀਗਾ ਨਾ, ਤੇ ਮਤਲਬ ਹੁਣ ਵੱਧਦਾ ਜਾ ਰਿਹਾ।
ਹਾਂਜੀ। ਹਾਂਜੀ।
ਪਰ ਆਪਾਂ ਵੀ ਸਾਰੇ ਆਪਾਂ ਜਿਵੇਂ ਇੱਥੇ ਸਰੀ 'ਚ ਇਕੱਠੇ ਹੋਏ ਹੋਏ ਆ ਤੇ ਬਰੈਂਪਟਨ ਵਾਲੇ ਬਰੈਂਪਟਨ 'ਚ ਹੋਏ ਪਏ ਆ ਮੋਸਟਲੀ ਆਪਣੀ ਆਬਾਦੀ, ਜਿਵੇਂ ਕੈਲਗਰੀ ਵਾਲੇ ਕੈਲਗਰੀ 'ਚ ਹੈ, ਰਾਈਟ। ਆਪਾਂ ਦੇ ਵੀ ਇੱਕ ਮਾਈਂਡ 'ਚ ਹੈਗਾ ਕਿ ਜਿੱਥੇ ਵੀ ਆਪਾਂ ਬਾਹਰ ਕਿਤੇ ਜਾਂਦੇ ਆ ਮੁਲਕ 'ਚ, ਕਿ ਆਪਾਂ ਇਕੱਠੇ ਰਹੀਏ, ਕਿਉਂਕਿ ਪਤਾ ਆਪਾਂ ਨੂੰ ਇੰਟਰਨਲੀ ਆਪਣੇ ਦਿਮਾਗ ਨੂੰ ਪਤਾ ਹੁੰਦਾ ਕਿ ਆਪਾਂ ਸੇਫਟੀ ਬਣੀ ਰਹਿੰਦੀ ਹੈ।
ਹਾਂਜੀ। ਤੁਹਾਨੂੰ ਪਤਾ ਜਦੋਂ ਪੁਰਾਣੇ ਜ਼ਮਾਨੇ 'ਚ ਪਹਿਲਾਂ ਪਹਿਲਾਂ ਆਪਣੇ ਇੱਥੇ ਆਏ ਆ ਪੰਜਾਬੀ ਤੇ ਉਦੋਂ ਨਾਈਟ ਸੂਟ ਕਹਿੰਦੇ ਹੁੰਦੇ ਸੀ, ਪੰਜਾਬੀ ਸੂਟ ਪਾ ਕੇ ਗੁਰਦੁਆਰਾ ਸਾਹਿਬ ਨਹੀਂ ਸੀ ਜਾ ਸਕਦੇ ਹੁੰਦੇ, ਸਕਰਟਾਂ ਪਾ ਕੇ ਜਾਂਦੇ ਹੁੰਦੇ ਸੀ।
ਹੂੰ ਨਾ ਕਰਦੇ ਸੀਗੇ, ਹਾਂ, ਉਦੋਂ ਇਦਾਂ ਸੀਗਾ ਮਤਲਬ ਜਾਂ ਉਹ ਹੇਟ ਏਰੀ ਕਰਦੇ ਸੀਗੇ।
ਤਾਂ ਸੁਣਿਆ ਮੈਂ ਕਾਫੀ, ਹਾਂਜੀ, ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਵੀ ਕਾਫੀ ਫਰਕ ਕਰਦੇ ਹੁੰਦੇ ਸੀਗੇ। ਹਾਂਜੀ। ਹਾਂਜੀ।
ਚਲੋ ਉਦੋਂ ਆਪਾਂ ਵੀ ਆਪਣੇ ਲੋਕ ਵੀ ਪਾਈ ਫਿਰਦੇ ਸੀਗੇ ਜਿਹੜੇ ਫੋਟੋਆਂ 'ਚ ਵੀ।
ਹੁਣ ਤਾਂ ਦੇਖੋ ਆਪਣੇ ਪੰਜਾਬੀ ਆ ਸਾਰੇ ਗੁਰੂ ਘਰ, ਜਿੱਦਾਂ ਮਰਜ਼ੀ ਆਪਣਾ ਬਾਣਾ ਪਾ ਕੇ ਜਾਓ, ਸੂਟ ਪਾ ਕੇ ਜਾਓ, ਜੋ ਮਰਜ਼ੀ ਪੰਜਾਬੀ ਪਹਿਰਾਵਾ ਨਾ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ।
ਹੁਣ ਚਾਹੇ ਕਈ ਆਪਣੇ ਬਣੇ ਵੀ ਮਤਲਬ ਗੋਰੇ ਵਾਂਗੂ ਫਿਰਦੇ ਨੇ, ਬਟ ਅਗਲਿਆਂ ਨੂੰ ਜਦੋਂ ਹੁਣ ਨੈਸ਼ਨਲਿਸਟ ਮੂਵਮੈਂਟਾਂ ਹੁੰਦੀਆਂ ਜਿਹੜੀਆਂ, ਇਹ ਮਤਲਬ ਇਹ ਦੇਖਦੀਆਂ ਨਹੀਂ ਗੀਆਂ ਉਹ ਤੁਸੀਂ ਗੋਰੇ ਲੱਗਦੇ ਹੋ ਜਾਂ ਨਹੀਂ ਲੱਗਦੇ, ਉਹਨਾਂ ਨੇ ਇਹੀ ਦੇਖਣਾ ਤੁਸੀਂ ਬਰਾਊਨ ਆ ਜਾਂ ਵਾਈਟ ਆ। ਨਹੀਂ, ਵਾਈਟ ਜਿੱਥੋਂ ਮਰਜ਼ੀ ਹੋਵੇ, ਵਾਈਟ ਵਾਈਟ ਹੀ ਹੈ। ਉਹਨਾਂ ਨੇ ਇਦਾਂ ਇਦਾਂ ਬਣਾਤੀ ਮੈਂਟੈਲਿਟੀ ਉਹਨਾਂ ਦੀ। ਮੈਨੂੰ ਮੈਂ ਕਿਉਂਕਿ ਮੈਨੂੰ ਜ਼ਿਆਦਾ ਲੱਗਦਾ ਇਹ ਕੋਵਿਡ ਤੋਂ ਬਾਅਦ ਜ਼ਿਆਦਾ ਹੋਣ ਲੱਗਿਆ। ਕੋਵਿਡ ਤੇ ਜਿਹੜਾ ਹੈ ਸਕੂਲਾਂ 'ਚ ਗਲਤ ਪੜ੍ਹਾਇਆ ਜਾਂਦਾ, ਕਿਉਂਕਿ ਉਦੋਂ ਲੋਕ ਬਹੁਤ ਇਕੱਠੇ ਸੀ। ਕੋਵਿਡ ਵੇਲੇ ਵੀ ਲੋਕਾਂ ਨੂੰ ਪਤਾ ਲੱਗਾ ਸੀ ਸਰਕਾਰ ਪ੍ਰੋਬਲਮ ਆ, ਤੇ ਪੰਜਾਬੀ ਇੰਡੀਅਨ ਜੋ ਵੀ ਆ ਸਾਰੇ ਇਕੱਠੇ ਹੋ ਗਏ ਸੀ ਸਾਰੇ ਮੁਲਕਾਂ 'ਚ।
ਸਾਰੇ ਇਕਜੁੱਟ ਹੋ ਕੇ ਖੜੇ, ਹਾਂਜੀ, ਸਾਰੇ ਇਕੱਠੇ ਹੋ ਗਏ ਸੀ।
ਤੂੰ ਇੰਗਲੈਂਡ 'ਚ ਵੀ ਦੇਖਿਆ ਹੋਣਾ ਸਾਰੇ ਪ੍ਰੋਟੈਸਟ ਆਪਣੇ ਪੰਜਾਬੀ ਸਿੱਖ ਵੀ ਮੂਹਰੇ ਲੱਗੇ ਸੀ, ਆਸਟ੍ਰੇਲੀਆ ਵਿੱਚ ਵੀ ਆਪਣੇ ਪੰਜਾਬੀ ਸਿੱਖ ਵੀ ਸੀਗੇ ਵਿੱਚ ਮੂਹਰੇ, ਤੇ ਹੋਰ ਵੀ ਬਹੁਤ ਜਗ੍ਹਾ ਤੇ ਅਮਰੀਕਾ ਇੱਥੇ ਵੀ ਮੂਹਰੇ ਸੀ ਆਪਣੇ ਪੰਜਾਬੀ ਨਾਲ ਰਲੇ ਸੀ, ਚਾਹੇ ਗਿਣਤੀ ਥੋੜੀ ਸੀ ਪਰ ਮੂਹਰੇ ਸੀਗੇ।
ਹਾਂਜੀ।
ਇਦਾਂ ਹੀ ਫੇਰ ਆ ਸੋਝੀ ਵੇਲੇ ਵੀ ਮੁਸਲਮਾਨ ਵੀ ਬਹੁਤ ਇਕੱਠੇ ਸੀਗੇ, ਸਾਰੇ ਇਕੱਠੇ ਸੀ, ਸਾਰਾ ਭਾਈਚਾਰਾ ਇਕੱਠਾ ਸੀਗਾ ਸਰਕਾਰ ਦੇ ਖਿਲਾਫ।
ਸਾਰਾ ਭਾਈਚਾਰਾ ਇਕੱਠਾ ਸੀ।
ਫੇਰ ਮੈਨੂੰ ਲੱਗਦਾ ਉਦੋਂ ਹੀ ਸਕੀਮਾਂ ਥੋੜੀਆਂ ਘਟਣ ਲੱਗ ਗਏ ਕਿ ਹੁਣ ਫੁੱਟ ਪਾਓ ਤੇ ਰਾਜ ਕਰੋ, ਤੇ ਨਹੀਂ ਤਾਂ ਸਰਕਾਰ ਵੱਲ ਸਾਰੇ ਹੋ ਗਏ, ਹੁਣ ਹੁਣ ਆਪਣਾ ਕੁੰਡਾ ਹੋਊਗਾ। ਸੋ ਆਹ ਸਾਰੀਆਂ ਖੇਡਾਂ ਸਰਕਾਰਾਂ ਦੀਆਂ ਨੇ, ਇੱਦਾਂ ਨਹੀਂ ਕਿ ਸਿਰਫ ਭਾਰਤ ਦੀ ਸਰਕਾਰ ਹੀ ਇੱਦਾਂ ਕਰਦੀ ਹੈ। ਆਪਾਂ ਨੂੰ ਪਤਾ ਹੀ ਹੈ ਸ਼ੁਰੂ ਤੋਂ ਹੀ ਜਿਹੜੀ ਵੀ ਸਰਕਾਰ ਆ ਉਹ ਇਹ ਚਲਾਕੀ ਕਰੂ, ਜਿਹੜੀ ਜਿਨ੍ਹਾਂ ਦੀ ਨੀਤ ਮਾੜੀ ਹੈ ਨਾ। ਇਹ ਖਾਲਸਾ ਰਾਜ ਥੋੜ੍ਹਾ ਜਿਹੜਾ ਸਭ ਨੂੰ ਚੰਗੀ ਨੀਤ ਨਾਲ ਦੇਖਣਗੇ। ਸੋ ਹੁਣ ਸੰਤਾਲੀ 'ਚ ਜੋ ਹੋਇਆ, ਮੁਸਲਮਾਨਾਂ ਨੂੰ ਤੇ ਸਿੱਖਾਂ ਨੂੰ ਜ਼ਿਆਦਾ ਪੰਜਾਬ 'ਚ ਉਦੋਂ ਵੱਢ ਵਢਾਈਆ ਜੋ ਹੋਇਆ, ਉਹ ਇੰਨਾ ਤਾਂ ਹੈ ਨਹੀਂ ਸੀ ਨਾ ਲੋਕਾਂ 'ਚ, ਠੀਕ ਆ ਮਾੜਾ ਮੋਟਾ ਹੁੰਦਾ ਪਰ ਇੰਨਾ ਜ਼ਿਆਦਾ ਨਹੀਂ ਸੀਗਾ ਜਿਵੇਂ ਇਹਨਾਂ ਨੇ ਕਰਵਾਇਆ ਗਿਆ।
ਹਾਂਜੀ।
ਦੂਜੀ ਗੱਲ ਚੁਰਾਸੀ 'ਚ ਦੇਖ ਲਓ, ਸਿੱਖਾਂ ਨੂੰ ਥੋੜ੍ਹਾ ਪਤਾ ਸੀਗਾ ਕਿ ਸਾਡੇ ਨਾਲ ਇਹ ਕੁਛ ਹੋਊਗਾ, ਉਹ ਭੜਕਾਇਆ ਹੀ ਗਿਆ ਨਾ।
ਹਾਂਜੀ, ਦੇਖ ਲਓ ਚੌਰਾਸੀ।
ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਸਪੀਚਾਂ ਇਹਦੀਆਂ ਦੇ ਦੇ ਕੇ ਟੀ ਵੀ 'ਤੇ ਆ ਜਿਹੜਾ ਅਮਿਤਾਭ ਬੱਚਨ ਬਣਿਆ ਫਿਰਦਾ ਲੰਬੂ, ਇਹ ਲਾਂਬੂ ਲਾਉਣ ਵਾਲਾ, ਖੂਨ ਕਾ ਬਦਲਾ ਖੂਨ, ਦੂਰਦਰਸ਼ਨ 'ਤੇ ਹੋਰ ਜਿੱਥੇ ਵੀ ਇਹਨਾਂ ਨੇ ਉਹ ਜਿਹੜੀਆਂ ਸਪੀਚਾਂ ਦਿਖਾਈਆਂ ਹੈ ਤਾਂ ਨਹੀਂ ਖੂਨੀ ਨੇ ਇਹ ਸਭ।
ਵਾਹਿਗੁਰੂ।
ਸੋ ਇਹ ਸਰਕਾਰਾਂ ਇੱਦਾਂ ਦੀਆਂ ਖੇਡਾਂ ਖੇਡਦੀਆਂ ਰਹਿੰਦੀਆਂ ਹੁੰਦੀਆਂ। ਸੋ ਆਪਾਂ ਹੁਣ ਜੇ ਆਪਾਂ ਨੂੰ ਦਿਸ ਰਿਹਾ ਕਿ ਮਾੜਾ ਸਮਾਂ ਆ ਰਿਹਾ ਹੈ ਤਾਂ ਨਹੀਂ, ਹੋ ਸਕਦਾ ਵੱਧ ਸਕਦਾ, ਆਪਾਂ ਨਹੀਂ ਚਾਹੁੰਦੇ, ਸ਼ਾਇਦ ਨਾ ਹੀ ਹੋਵੇ, ਸ਼ਾਇਦ ਕੋਈ ਗੱਲ ਨਾ ਹੋਵੇ, ਠੀਕ ਰੁਕ ਜਾਵੇ। ਤੇ ਆਪਾਂ ਨੂੰ ਥੋੜ੍ਹਾ ਜਿਹਾ ਚੁਕੰਨੇ ਰਹਿਣਾ ਚਾਹੀਦਾ, ਤੇ ਖਾਸ ਕਰਕੇ ਆਪਣੇ ਜਿਹੜੇ ਆਪਣੀ ਸਾਰੀ ਸਾਂਝੀ ਮਲਕੀਅਤ ਆ ਉਹ ਤਾਂ ਆਪਣੇ ਗੁਰੂ ਘਰ ਨੇ, ਹੈ ਤਾਂ ਨਹੀਂ, ਚਾਹੇ ਠੀਕ ਆ ਪ੍ਰਾਈਵੇਟ ਆ, ਜਿੱਦਾਂ ਵੀ ਆ, ਕਈ ਹੈਗੇ ਨੇ ਕਈ ਸਾਂਝੇ ਨੇ, ਜਿੱਦਾਂ ਵੀ ਆ, ਆਪਾਂ ਨੂੰ ਗੁਰੂ ਘਰਾਂ ਨੂੰ ਆਪਣੇ ਸੈਂਟਰ ਬਣਾਉਣਾ ਚਾਹੀਦਾ।
ਹਾਂਜੀ
ਥੋੜ੍ਹਾ ਜਿਹਾ ਮਤਲਬ ਲੋਜਿਸਟਿਕਲੀ ਕਿੱਦਾਂ ਰਨ ਕਰਨਾ, ਜੇ ਕੋਈ ਇਹੋ ਜਿਹੀ ਗੱਲ ਹੋ ਗਈ ਕਿੱਦਾਂ, ਕਿਉਂਕਿ ਜਿਹੜੇ ਆਹ ਐਮਰਜੈਂਸੀ ਰਿਸੋਰਸਸ ਹੁੰਦੇ ਆ, ਅੱਗ ਵਾਲੇ ਲਾ ਲਓ, ਐਂਬੂਲੈਂਸ ਲਾ ਲਓ ਜਾਂ ਪੁਲਿਸ ਵਾਲੇ ਲਾ ਲਓ, ਇਹ ਬਾਹਲਾ ਨਹੀਂ ਹੈਂਡਲ ਕਰ ਸਕਦੇ ਹੁੰਦੇ ਕਿਤੇ ਵੀ, ਅਤੇ ਇਹ ਬਾਹਲਾ ਜ਼ਿਆਦਾ ਹੈਂਡਲ ਨਹੀਂ ਕਰ ਸਕਦੇ ਹੁੰਦੇ, ਅਤੇ ਜੇ ਜ਼ਿਆਦਾ ਕੰਮ ਵੱਧ ਗਿਆ ਇਹ ਹੱਥੋਂ ਬਾਹਰ ਕੰਮ ਹੋ ਸਕਦਾ। ਸੋ ਨਾਲੇ ਹੋ ਸਾਰੇ ਪਾਸੇ ਰਿਹਾ ਨਾ, ਇਹ ਸਿਰਫ ਕੈਨੇਡਾ 'ਚ ਨਹੀਂ ਹੋਣਾ ਨਾ ਇਹ ਗੱਲ, ਸਾਰੇ ਸ਼ਹਿਰਾਂ 'ਚ ਜਦੋਂ ਇਕੱਠਾ ਹੋਣਾ। ਸੋ ਆਪਾਂ ਨੂੰ ਥੋੜ੍ਹੇ ਚੁਕੰਨੇ ਰਹਿਣਾ ਚਾਹੀਦਾ, ਆਪਾਂ ਨੂੰ ਥੋੜ੍ਹਾ ਰੈਡੀ ਰਹਿਣਾ ਚਾਹੀਦਾ, ਆਪਾਂ ਨਾਲੇ ਖਾਲਸਾ, ਆਪਾਂ ਨੂੰ ਤਾਂ ਤਿਆਰ ਬਰ ਤਿਆਰ ਹਮੇਸ਼ਾ ਚਾਹੀਦਾ, ਕਿਉਂਕਿ ਪਹਿਲਾਂ ਵੀ ਜਿਹੜੇ ਇੱਥੇ ਲੋਕ ਆਏ ਸੀਗੇ ਆਪਣੇ ਪੁਰਾਣੇ ਵੇਲੇ, ਉਹ ਵੀ ਰੈਡੀ ਰਹਿੰਦੇ ਸੀਗੇ, ਉਦੋਂ ਵੀ ਅੱਗਾਂ ਉੱਗਾਂ ਲਾਈਆਂ ਗਈਆਂ ਸੀ। ਹਾਂ, ਜਪਾਨ, ਜਦੋਂ ਜਪਾਨ ਨਾਲ ਜੰਗ ਹੋਈ ਸੀ ਦੂਜੀ, ਇੱਥੇ ਜਿਹੜੇ ਜਪਾਨੀ ਸੀਗੇ ਨਾ, ਉਹਨਾਂ ਨਾਲ ਵੀ ਬਹੁਤ ਬੁਰਾ ਹਾਲ ਕੀਤਾ ਗਿਆ ਸੀ, ਉਹਨਾਂ ਨੂੰ ਤੋੜ ਭੰਨ, ਮਾਰ ਕੁੱਟ, ਕਿਉਂਕਿ ਲੜਾਈ ਲੱਗ ਗਈ ਵਰਲਡ ਵਾਰ ਜਪਾਨ ਨਾਲ, ਆਹ ਗੋਰਿਆਂ ਦੀ, ਮਤਲਬ ਇੰਗਲੈਂਡ ਦੀ, ਅਤੇ ਕੈਨੇਡਾ ਵੀ ਗਿਆ ਸੀ, ਅਮਰੀਕਾ ਵੀ ਗਿਆ ਸੀ। ਸੋ ਜਪਾਨੀਆਂ ਦਾ ਇੱਥੇ ਜਿਹੜੇ ਆਏ ਸੀ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਪਰ ਉਹਨਾਂ ਦੇ ਬਹੁਤ ਬੈਕ ਬੈਕਲੈਸ਼ ਹੋਇਆ ਸੀਗਾ। ਨਾਈਨ ਇਲੈਵਨ ਵੇਲੇ ਵੀ ਸਿੱਖਾਂ ਨਾਲ ਹੋਇਆ ਸੀਗਾ। ਸੋ ਹੁਣ ਆਪਾਂ ਨੂੰ ਥੋੜ੍ਹਾ ਧਿਆਨ ਰੱਖਣਾ ਚਾਹੀਦਾ, ਜੋ ਕੇਸ ਤੋਂ ਬਾਅਦ ਕੇਸ ਫੇਰ ਆ ਰਹੇ ਨੇ। ਹਾਂ, ਜਿਹੜੀ ਸਵੇਰੇ ਗੱਲ ਤੁਸੀਂ ਕਰ ਰਹੇ ਸੀਗੇ ਕਿ ਉਹ ਉਹ ਜਾਣ ਕੇ ਦਸਤਾਰ ਬੰਨੀ ਲੱਗਦੀ ਆ, ਉਹ ਭਾਈ ਦੇ ਇੰਨੀ ਦਾੜ੍ਹੀ ਹੈ ਨਹੀਂ ਗੀ, ਨਾ ਉਹ ਗੁਰਸਿੱਖ ਲੱਗਦਾ, ਮਤਲਬ ਠੀਕ ਆ ਪੰਜਾਬੀ ਆ, ਐਂ ਲੱਗਦਾ ਉਹਨੂੰ ਨਸ਼ੇ ਨਾਲ ਤੁੰਨ ਕੇ, ਹਾਂ, ਕਿਉਂਕਿ ਜਦੋਂ ਨਸ਼ੇ ਨਾਲ ਤੁੰਨਿਆ ਹੁੰਦਾ ਉਹਨੂੰ ਪਤਾ ਨਹੀਂ ਹੁੰਦਾ ਕਿਸੇ ਨੂੰ ਵੀ ਨਾ।
ਹਾਂਜੀ ਹਾਂਜੀ
ਕੋਈ ਡਰੱਗੀ ਆ, ਡਰੱਗੀ ਨੂੰ ਫੜ ਕੇ ਲਿਆਓ। ਪਤਾ ਨਹੀਂ ਕਮੈਰੋ ਜਿਹੜੀ ਉਹ ਗੱਡੀ ਸੀ ਉਹਦੀ ਉਹਦੀ ਆਪ ਦੀ ਸੀ ਜਾਂ ਕਿਹਦੀ ਸੀ, ਪਤਾ ਨਹੀਂ ਕਿਹੜੀ ਗੱਡੀ ਸੀ, ਮਹਿੰਗੀ ਸੀ, ਜਾਂ ਕੋਈ ਨਸ਼ੇੜੀ ਇੱਦਾਂ ਦਾ ਹੋਣਾ ਜਾਂ ਕੁਛ ਕੀਤਾ ਗਿਆ ਉਹਨੂੰ, ਜਾਂ ਦਸਤਾਰ ਬਣਾ ਕੇ ਉਹਨੂੰ ਵੀ ਕਰ ਇੱਦਾਂ ਜਾਂ ਪੰਪ ਦਿੱਤਾ ਗਿਆ। ਜ਼ਰੂਰੀ ਨਹੀਂ ਹੁੰਦਾ ਕਿ ਅਗਲਾ ਪੈਸੇ ਦੇ ਕੇ ਇੱਦਾਂ ਕਰਕੇ ਕਰੇ, ਜਾਨ ਗਵਾਉਣੀ ਆ। ਕਈ ਵਾਰ ਵਿੱਚ ਵੜ ਕੇ ਫਰੈਂਡ ਬਣ ਕੇ ਇੱਦਾਂ ਦੀਆਂ ਗਲਤ ਮੱਤਾਂ ਦੇ ਕੇ, ਕਿਉਂਕਿ ਮੈਂ ਬਹੁਤ ਇੱਦਾਂ ਦੇ ਕੇਸ ਦੇਖੇ ਆ ਕੋਰਟ ਵਿੱਚੋਂ ਕੱਢ ਕੇ ਫਾਈਲਾਂ, ਕਿ ਬਹੁਤ ਵਾਰ ਇਹ ਪੁਲਿਸ ਵੱਲੋਂ ਵੀ ਐਂਟਰੈਪਮੈਂਟ ਕੀਤਾ ਜਾਂਦਾ ਹੁੰਦਾ ਬਹੁਤ ਤਰੀਕੇ ਨਾਲ। ਜਿਹੜਾ ਇੱਥੇ ਵਿਕਟੋਰੀਆ ਹੋਇਆ ਸੀਗਾ, ਇੱਕ ਮੁਸਲਮਾਨ ਗੋਰਿਆਂ ਨੂੰ ਮੁਸਲਮਾਨ ਬਣਾ ਕੇ ਉਹਨਾਂ ਤੋਂ ਬੰਬ ਰਖਵਾਇਆ ਸੀਗਾ। ਹੋਰ ਇੱਦਾਂ ਦੇ ਬਹੁਤ ਕੇਸ ਨੇ, ਆਪਾਂ ਪੜ੍ਹੇ ਨੇ, ਮੈਂ ਬਹੁਤ ਪੜ੍ਹੇ ਨੇ। ਸੋ ਇੱਦਾਂ ਹੈਰਾਨਗੀ ਦੀ ਗੱਲ ਨਹੀਂ, ਕਰ ਦਿੰਦੇ ਨੇ ਲੋਕ, ਕਰ ਦਿੰਦੇ ਨੇ, ਕਰਵਾ ਦਿੰਦੇ ਨੇ। ਸੋ ਮੈਨੂੰ ਇਹ ਸ਼ੱਕੀ ਲੱਗਦਾ। ਸੋ ਆਪਾਂ ਥੋੜ੍ਹੇ ਚੁਕੰਨੇ ਰਹੀਏ ਅਤੇ ਮਤਲਬ ਇਸ ਐਂਗਲ ਤੋਂ ਵੀ ਸਮਝੀਏ।
ਚਲੋ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ।
ਹਾਂਜੀ, ਵਾਹਿਗੁਰੂ ਭਲਾ ਹੀ ਕਰੇ ਸਭ ਦੀ।
ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਹਾਂ, ਸਾਰੇ ਇੱਕ ਮਿੱਕ ਆ, ਕਿਉਂਕਿ ਇਨਸਾਨੀਅਤ ਨੂੰ ਆਪਾਂ ਦੇਖਦੇ ਹਾਂ, ਆਪਾਂ ਨੂੰ ਕੋਈ ਇੱਦਾਂ ਦਾ ਹੈ ਨਹੀਂ ਗੋਰਾ ਜਾਂ ਗੋਰੇ ਬਹੁਤ ਚੰਗੇ ਨੇ ਵਿੱਚੋਂ, ਬਹੁਤ ਚੰਗੇ ਵੀ ਹੈਗੇ ਆ, ਕਾਲੇ ਵੀ ਬਹੁਤ ਚੰਗੇ ਹੈਗੇ ਆ।
ਹਾਂਜੀ,
ਹਰ ਇੱਕ ਕੌਮ ਵਿੱਚ ਜਾਂ ਹਰ ਇੱਕ ਕਮਿਊਨਿਟੀ ਵਿੱਚ ਬਹੁਤ ਚੰਗੇ ਲੋਕ ਵੀ ਥੋੜ੍ਹੇ ਹੁੰਦੇ ਨੇ, ਬਹੁਤ ਮਾੜੇ ਲੋਕ ਵੀ ਥੋੜ੍ਹੇ ਹੁੰਦੇ ਨੇ, ਮੋਸਟਲੀ ਅੱਧ ਵਿਚਾਲੇ ਰਹੇ ਹੁੰਦੇ ਨੇ, ਮਿੱਸੇ ਰਹੇ ਹੁੰਦੇ ਨੇ, ਠੀਕ ਹੈ, ਰਾਈਟ।
ਸਾਰੀ ਤਰ੍ਹਾਂ ਦੀ ਹੁੰਦਾ। ਹਾਂਜੀ, ਹਰ ਜਗ੍ਹਾ ਹੀ ਇਦਾਂ ਹੁੰਦਾ, ਚੰਗੇ ਮਾੜੇ ਸਾਰੀ ਤਰ੍ਹਾਂ ਦੇ ਹਨ।
ਸੋ ਹਾਂ, ਇਨਸਾਨੀਅਤ ਆਪਾਂ ਦੇਖੀਏ ਤੇ ਪਰ ਚੁਕੰਨੇ ਰਹੀਏ, ਤਿਆਰ ਬਰ ਤਿਆਰ ਰਹੀਏ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।